ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ ਜੀ 12 ਸਤੰਬਰ 2025 ਤੇ ਦਿਨ ਹੈਗਾ ਸ਼ੁੱਕਰਵਾਰ। ਅੱਜ ਆਪਾਂ ਬਾਸਮਤੀਆਂ ਦੇ ਰੇਟ ਜਿਹੜੇ ਲੈ ਕੇ ਹਾਜ਼ਰ ਹੋਏ ਆ। ਪੰਜਾਬ ਦੀਆਂ ਮੰਡੀਆਂ 'ਚ ਬਹੁਤ ਝੋਨਾ ਜਿਹੜਾ ਆ ਚੁੱਕਿਆ। ਬਾਸਮਤੀ 1509 ਜਿਹੜਾ ਝੋਨਾ ਲਗਭਗ ਪੰਜਾਬ ਦੀਆਂ ਕਈ ਮੰਡੀਆਂ 'ਚ, ਸੰਗਰੂਰ ਮੰਡੀ, ਪਾਤੜਾਂ ਮੰਡੀ, ਖੰਨਾ ਮੰਡੀ ਤੇ ਤਰਨਤਾਰਨ ਮੰਡੀ, ਜੰਡਿਆਲਾ ਗੁਰੂ ਮੰਡੀ, ਇਹਨਾਂ ਮੰਡੀਆਂ 'ਚ ਜਿਹੜੇ ਵੀ ਝੋਨਾ ਆ ਚੁੱਕੇ ਆ। ਆਪਾਂ ਤੁਹਾਡੇ ਨਾਲ ਰੇਟ ਉਹਨਾਂ ਦੇ ਕੀ ਰਹੇ ਨੇ ਉਹ ਸਾਂਝੇ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਰੂਰ ਦੱਬ ਲਿਓ ਤਾਂ ਕਿ ਜਿਹੜੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ, ਕਿਉਂਕਿ ਆਪਣੀ ਡੇਲੀ ਡੇਲੀ ਜਿਹੜੀ ਅਪਡੇਟ ਹੈ ਬਾਸਮਤੀ ਦੇ ਰੇਟਾਂ 'ਤੇ ਆਉਂਦੀ ਰਹਿੰਦੀ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਜੀ ਪੰਜਾਬ ਦੀਆਂ ਮੰਡੀਆਂ 'ਚ। ਸਭ ਤੋਂ ਸ਼ੁਰੂ ਕਰਦੇ ਹਾਂ ਸੰਗਰੂਰ ਮੰਡੀ। ਸੰਗਰੂਰ ਮੰਡੀ 'ਚ ਜਿਹੜਾ 1509 ਝੋਨਾ ਆਇਆ ਜੀ, 2800 ਤੋਂ ਲੈ ਕੇ 3275 ਰੁਪਏ ਤੱਕ ਜਿਹੜਾ ਝੋਨਾ ਵਿਕਿਆ ਤੇ 25 ਰੁਪਏ ਜਿਹੜੀ ਕੱਲ੍ਹ ਨੂੰ ਇਹ 'ਚ ਮੰਦੀ ਦੇਖਣ ਨੂੰ ਮਿਲੀ ਹੈ ਤੇ 1500 ਬੋਰੀ ਜਿਹੜੀ ਇੱਥੇ ਵਿਕਣ ਲਈ ਆਈ ਸੀ। ਅੱਗੇ ਗੱਲ ਕਰਦੇ ਹਾਂ ਜੀ ਪਾਤੜਾਂ ਮੰਡੀ 'ਚ। ਪਾਤੜਾਂ ਮੰਡੀ 'ਚ 1509 ਵਿਕਿਆ ਜੀ 3290 ਰੁਪਏ, ਜਿਹੜੀ ਮੰਦੀ ਇੱਥੇ ਰਹੀ ਹੈ ਕੱਲ੍ਹ ਨਾਲੋਂ 150 ਰੁਪਏ। ਤੇ ਖੰਨਾ ਮੰਡੀ, ਪੰਜਾਬ ਦੀ ਜਿਹੜੀ ਮੰਡੀ, ਉੱਥੇ ਹੈਗਾ 1509 ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ 2850 ਤੋਂ ਲੈ ਕੇ 3300 ਰੁਪਏ ਤੇ ਜਿਹੜੀ ਬੋਰੀ ਵਿਕਣ ਲਈ ਆਈ ਹੈ ਇੱਥੇ 10,000 ਜਿਹੜੀ ਬੋਰੀ ਵਿਕਣ ਲਈ ਆਈ ਹੈ। ਅੱਗੇ ਗੱਲ ਕਰਦੇ ਹਾਂ ਜੀ ਟੋਹਾਣਾ ਮੰਡੀ ਦੀ। ਟੋਹਾਣਾ ਮੰਡੀ 'ਚ 1509 ਵਿਕਿਆ ਜੀ 3425 ਰੁਪਏ ਤੇ 26 ਰੁਪਏ ਦੀ ਜਿਹੜੀ ਮੰਦੀ ਦੇਖਣ ਨੂੰ ਮਿਲੀ ਹੈ ਕੱਲ੍ਹ ਨਾਲੋਂ। ਤੇ ਤਰਨਤਾਰਨ ਮੰਡੀ 'ਚ 1509 ਵਿਕਿਆ ਜੀ 2900 ਤੋਂ ਲੈ ਕੇ 3350 ਰੁਪਏ ਤੇ ਮੰਦੀ ਹੈਗੀ ਆ 121 ਰੁਪਏ ਜਿਹੜੀ ਮੰਦੀ ਦੇਖਣ ਨੂੰ ਮਿਲੀ ਹੈ ਤੇ ਬੋਰੀ ਇੱਥੇ ਪਹੁੰਚੀ ਹੈ ਜੀ 10,000 ਬੋਰੀ ਜਿਹੜੀ ਵਿਕਣ ਲਈ ਆਈ ਹੈ। ਅੱਗੇ ਗੱਲ ਕਰਦੇ ਹਾਂ ਜੀ ਤਰਾਵੜੀ ਮੰਡੀ ਜੀ। ਤਰਾਵੜੀ ਮੰਡੀ 'ਚ 1509 ਵਿਕਿਆ ਜੀ 3292 ਰੁਪਏ ਤੇ 40 ਰੁਪਏ ਦੀ ਮੰਦੀ ਆਈ ਆ। ਅੱਗੇ ਜੰਡਿਆਲਾ ਗੁਰੂ ਮੰਡੀ 'ਚ 1509 ਵਿਕਿਆ ਜੀ 3300 ਰੁਪਏ ਤੇ 190 ਰੁਪਏ ਜਿਹੜੀ ਇਹ 'ਚ ਕਮੀ ਦੇਖਣ ਨੂੰ ਮਿਲੀ ਹੈ ਕੱਲ੍ਹ ਨਾਲੋਂ ਰੇਟ 'ਚ ਤੇ 30,000 ਬੋਰੀ ਇੱਥੇ ਵਿਕਣ ਲਈ ਆਈ ਹੈ। ਨਰੇਲਾ ਮੰਡੀ ਦਿੱਲੀ 'ਚ ਜਿਹੜਾ ਆਇਆ ਜੀ ਪੁਰਾਣਾ ਮਾਲ ਜਿਹੜਾ 2000 ਬੋਰੀ ਤੇ ਨਵਾਂ ਮਾਲ ਜਿਹੜਾ ਆਇਆ 12,000 ਬੋਰੀ ਜਿਹੜੀ ਵਿਕਣ ਲਈ ਆਈ ਹੈ ਇੱਥੇ। ਤੇ 17 18 ਦਾ ਰੇਟ ਰਿਹਾ ਜੀ 3000 ਤੋਂ ਲੈ ਕੇ 3650 ਰੁਪਏ ਤੇ 1847 ਦਾ ਰੇਟ ਰਿਹਾ ਜੀ 2500 ਤੋਂ ਲੈ ਕੇ 2800 ਰੁਪਏ। 1509 ਲੱਗਿਆ ਜੀ ਇੱਥੇ 2900 ਰੁਪਏ ਮੀਡੀਅਮ ਰੇਟ ਨੇ ਤੇ 2300 ਤੋਂ ਲੈ ਕੇ ਜਿਹੜਾ ਲੱਗਿਆ ਇਹ 3200 ਤੱਕ ਤੇ ਮੀਡੀਅਮ ਰੇਟ ਰਿਹਾ ਜਿਹੜਾ ਜੀ ਇਹ 2900 3000 ਰੁਪਏ ਤੱਕ ਜਿਹੜਾ ਮੀਡੀਅਮ ਰਿਹਾ।
ਅਤੇ ਕੋਸੀ ਮੰਡੀ 'ਚ 1509 ਲੱਗਿਆ ਜੀ 3237 ਰੁਪਏ, ਤੇਜ਼ੀ ਦੇਖਣ ਨੂੰ ਮਿਲੀ ਹੈ 36 ਰੁਪਏ। ਖੈਰ ਮੰਡੀ 'ਚ 1509 ਲੱਗਿਆ ਜੀ 3111 ਰੁਪਏ, 2000 ਬੋਰੀ ਵਿਕਣ ਲਈ ਆਈ ਆ। ਗਰਾਊਂਡਾ ਮੰਡੀ 'ਚ 1509 ਲੱਗਿਆ ਜੀ 3160 ਰੁਪਏ। ਚੀਕਾ ਮੰਡੀ 'ਚ 1509 ਲੱਗਿਆ ਜੀ 3250 ਰੁਪਏ। ਕੈਂਥਲ ਮੰਡੀ 'ਚ 1509 ਵਿਕਿਆ ਜੀ 2900 ਤੋਂ ਲੈ ਕੇ 3260 ਰੁਪਏ ਅਤੇ 8000 ਬੋਰੀ ਵਿਕਣ ਲਈ ਆਈ ਹੈ ਇੱਥੇ। ਪਿਹੋਵਾ ਮੰਡੀ 'ਚ 1509 ਲੱਗਿਆ ਜੀ 3000 ਰੁਪਏ ਅਤੇ 100 ਬੋਰੀ ਵਿਕਣ ਲਈ ਆਈ ਹੈ ਇੱਥੇ। ਅਤੇ ਰੋਜ਼ਾ ਮੰਡੀ ਸ਼ਾਹਜਹਾਂਪੁਰ ਯੂਪੀ PR 26 ਲੱਗਿਆ ਜੀ 1450 ਤੋਂ ਲੈ ਕੇ 1875 ਰੁਪਏ ਅਤੇ 6000 ਜਿਹੜੇ ਗੱਟੇ ਇੱਥੇ ਵਿਕਣ ਲਈ ਆਏ ਹੈ। 1509 ਲੱਗਿਆ ਜੀ 3001 ਰੁਪਏ ਅਤੇ 300 ਗੱਟਾ ਜਿਹੜਾ ਵਿਕਣ ਲਈ ਆਇਆ ਸੀ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕੀਤੇ ਨੇ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਜਿਹੜੀ ਪਹੁੰਚਦੀ ਰਹੇ ਅਤੇ ਆਪਣੀ ਜਿਹੜੀ ਬਾਸਮਤੀ ਰੇਟਾਂ 'ਤੇ ਡੇਲੀ ਡੇਲੀ ਅਪਡੇਟ ਆਉਂਦੀ ਰਹਿੰਦੀ ਹੈ। ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ 'ਤੇ ਬਣੇ ਰਹਿਣ ਲਈ ਧੰਨਵਾਦ ਜੀ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ। ਸਤਿ ਸ੍ਰੀ ਅਕਾਲ।